ਜੀ, ਨੈਕਸਟ।
ਤੁਹਾਡਾ ਨਾ ਜਿਹੜਾ ਗਾਣਾ ਹੈਗਾ।
ਚਲੋ ਇਸ ਗੱਲ ਦਾ ਮੈਂ ਤੁਹਾਨੂੰ ਵੈਸੇ ਅ, ਨਿਮਰਤ ਦੇ ਪੁਆਇੰਟ ਆਫ View ਤੋਂ ਆਨਸਰ ਕਰਦੇ ਹਾਂ ਅਸੀਂ। ਜਿਵੇਂ ਚਲੋ ਹੁਣ ਆ ਅ, ਹੁਣ ਫਾਰ ਬੀਇੰਗ ਐਨ ਪ੍ਰੋਡਿਊਸਰ ਜੇ ਮੈਂ ਅ, ਸਰਗੁਣ ਦੀ ਵੀ ਗੱਲ ਕਰਾਂ ਹਨਾ, ਤੇ ਤੁਸੀਂ ਦੇਖੋ ਵੀ ਸ਼ਰੇਆਮ ਦੇਖ ਟ੍ਰੇਲਰ ਵੇਖ ਕੇ ਵੀ ਪਤਾ ਲੱਗਦਾ ਹੈ ਵੀ ਸਾਰੀਆਂ ਚੀਜ਼ਾਂ ਦੇ ਵਿੱਚੋਂ ਥੱਲੇ ਕਮੈਂਟਸ 'ਚ ਵੀ ਆ ਤੇ ਵੈਸੇ ਵੀ ਪਤਾ। ਮੈਂ ਤਾਂ ਨਿਮਰਤ ਨੂੰ ਕੱਲ ਅਸੀਂ ਇੰਟਰਵਿਊਜ਼ ਕਰਦੇ ਸੀ, ਉਹਦੇ 'ਚ ਵੀ ਕਿਹਾ ਸੀ ਵੀ ਤੇਰੀ one of the best performance ਆ, ਤੇ ਮੈਂ ਆਪਦੀ ਟੀਮ ਨੂੰ ਵੀ ਕਿਹਾ ਸੀ ਵੀ ਨਿਮਰਤ ਦੀ one of the best performance ਆ। ਫਾਰ ਬੀਇੰਗ ਐਨ ਪ੍ਰੋਡਿਊਸਰ ਜੇ ਸਰਗੁਣ ਨੇ ਮਤਲਬ ਟ੍ਰੇਲਰ ਦੇ ਵਿੱਚ ਵੀ ਡੋਮੀਨੇਟ ਕਰ ਰਹੀ ਹੈ, ਰਾਈਟ, ਤੇ ਫਿਲਮ ਦੇ ਵਿੱਚ ਵੀ ਡੋਮੀਨੇਟ ਕਰੂਗੀ, ਤੇ ਇਹ ਪੋਸੀਬਲ ਸੀਗਾ ਵੀ ਸਰਗੁਣ ਨੇ ਜਿਵੇਂ ਦਾ ਮਰਜ਼ੀ ਕਟਵਾ ਲੈਂਦੀ ਟ੍ਰੇਲਰ, ਰਾਈਟ, ਮਾਈਟ ਬੀ, ਤੇ ਫਿਰ ਉਹਨੂੰ ਵੀ ਇਹ ਲੱਗਿਆ ਵੀ ਯਾਰ ਫਿਲਮ ਲਈ ਬੈਸਟ ਲੱਗਿਆ ਕਿ ਮਤਲਬ ਉਹ ਹਰ ਬੰਦੇ, ਚਲੋ ਜੇ ਤੁਸੀਂ ਸੈਲਫਿਸ਼ ਹੋ ਕੇ ਵੀ ਸੋਚੋ, ਉਹ ਪ੍ਰੋਡਿਊਸਰ ਆ, ਉਹਨੇ ਚੀਜ਼ ਵੇਚਣੀ ਵੀ ਹੈ। ਜੇ ਇਨਸਾਨੀਅਤ ਦੇ ਤੌਰ ਤੇ ਵੇਖੋ ਤੇ ਉਹਨੂੰ ਲੱਗਿਆ ਨਹੀਂਗਾ ਵੀ ਇਹ ਡੋਮੀਨੇਟ ਕਰਦੀ ਆ ਯਾਰ, ਵੀ ਮੈਂ ਲੈਟ ਡਾਊਨ ਹੋ ਗਈ ਜਾਂ ਕੁਝ ਹੋ ਜਾਊਗਾ। ਤੇ ਸੌ ਪਰਸੈਂਟ ਲੋਕਾਂ ਨੇ ਮਤਲਬ ਜਾਂ ਕਿਸੇ ਨੇ ਕਮੈਂਟ ਕਰਨਾ, ਉਹਨਾਂ ਨੇ ਇਹ ਨਹੀਂ ਵੇਖਣਾ ਵੀ ਉਹਨਾਂ ਦਾ ਭਾਈਚਾਰਾ ਆਪਸ 'ਚ ਕਿੱਦਾਂ ਦਾ ਜਾਂ ਕੁਛ ਆ, ਉਹਨਾਂ ਨੂੰ ਲੱਗਣਾ ਵੀ ਆਹ ਛਾ ਗਈ, ਆਹ ਖਾ ਗਈ, ਆਹ ਛਾ ਗਈ। ਤੇ ਉਹ ਸਾਨੂੰ ਆ ਬੈਸਟ ਓਵਰ ਦਾ ਟੌਪ ਜਦੋਂ ਫਿਲਮ ਚੱਲੇ। ਕੱਲ ਜੇ ਮੈਂ ਸੈਲਫਿਸ਼ ਹੋ ਕੇ ਆਨਸਰ ਕਰਾਂ, ਫੋਰ ਐਗਜ਼ਾਮਪਲ ਮੈਂ ਇਹ ਫਿਲਮ ਸੁਪਰ ਡੁਪਰ ਹਿੱਟ ਹੁੰਦੀ ਆ, ਮੇਰੇ ਪੰਜ ਡਾਇਲੋਗ ਆ, ਦਸ ਡਾਇਲੋਗ ਆ, ਹੀਰੋ ਤੇ ਫਿਲਮ ਦਾ ਮੈਂ ਹੀ ਆ, ਅਗਲੀ 'ਚ ਵੀ ਮੈਂ ਹੀ ਹੋਣਾ, ਜੇ ਮ, ਸਾਹ ਸੱਤ ਰਹੇ ਮਹਾਰਾਜ ਦੀ ਕਿਰਪਾ ਨਾਲ, ਤੇ ਉਦੋਂ ਅਗਲੀ 'ਚ ਵੀ ਮੈਂ ਹੀ ਹੋਊਂਗਾ, ਰਾਈਟ। ਤੇ ਉਹ ਸੋ ਇਹਦੇ ਚ ਇਨਸਿਕਿਉਰਿਟੀ ਐਂਡ ਆਲ ਸਾਰਾ ਕੁਝ ਕੁਛ ਨਹੀਂਗਾ। ਤੇ ਰਹੀ ਗੱਲ ਨਿਮਰਤ ਦੀ, ਇਹਨੇ one of the best performance ਹੈ ਇਹਦੀ ਲਾਈਫ ਦੀ। ਮੈਂ ਕੱਲ ਵੀ ਇਹਦੇ ਨਾਲ ਡਿਸਕਸ਼ਨ ਕੀਤੀ ਸੀਗੀ। ਤੇ ਜਦੋਂ ਤੁਸੀਂ ਫਿਲਮ ਵੇਖੋਗੇ, ਤੇ ਇਹ ਤਾਂ ਖੈਰ ਟ੍ਰੇਲਰ ਆ ਦੋਵਾਂ ਢਾਈਆਂ ਮਿੰਟਾਂ ਦਾ, ਜਦੋਂ ਢਾਈ ਘੰਟੇ ਦੀ ਫਿਲਮ ਹੋਊਗੀ ਤੇ you will be like be surprised.